ਤਿਆਰ ਹੋ ਕੇ ਮੈਂ ਚੱਲੀ ਹਾਂ ਤੇ ਆਜੋ ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿੱਥੇ ਨੂੰ ਚੱਲੀ ਹਾਂ ਤੇ ਕੀ ਕਰਨ ਚੱਲੀ ਹਾਂ। ਤੇ ਆਹ ਦੇਖ ਲਓ ਜੀ, ਆਪਾਂ ਫਟਾਫਟ ਨੱਠੇ ਜਾ ਰਹੇ ਹਾਂ ਕਿ ਛੇਤੀ ਕਰੀਏ, ਕਿਤੇ ਲੇਟ ਨਾ ਹੋ ਜਾਏ, ਤੇ ਫਟਾਫਟ ਭੱਜ ਲਈਏ, ਹੈ ਨਾ। ਤੇ ਨਾਲ ਰਾਹ ਜਾਂਦੇ ਨੇ ਆਪਾਂ ਲੱਗੇ ਫੋਟੋ ਸ਼ੂਟ ਕਰਨ, ਕਹਿੰਦੇ ਆਪਾਂ ਫੋਟੋ ਸ਼ੂਟ ਵੀ ਵਿੱਚੇ ਕਰ ਲਈਏ। ਕਹਿੰਦੇ ਹੁੰਦੇ ਜਦੋਂ ਜਲਦੀ ਪਹੁੰਚਣਾ ਹੋਵੇ ਜਾਂ ਕਿਤੇ ਜਾਣਾ ਹੋਵੇ ਤਾਂ ਤੁਹਾਡੇ ਪੈਰ ਪਿੱਛੇ ਨੂੰ ਜਾਂਦੇ, ਪਰ ਤੁਸੀਂ ਅੱਗੇ ਨੂੰ ਤੁਰਦੇ ਆ, ਤੇ ਇੰਨੀ ਜਲਦੀ ਜਲਦੀ ਕਦਮ ਪੁੱਟਦੇ ਤੁਸੀਂ ਅੱਗੇ ਨੂੰ ਤੁਰੇ ਜਾਂਦੇ ਆ ਕਿ ਛੇਤੀ ਦੇਣੇ ਆਪਾਂ ਉੱਥੇ ਪਹੁੰਚ ਜਾਈਏ। ਤੇ ਮੈਂ ਹੁਣ ਚੱਲਿਆ, ਆਹ ਦੇਖ ਲਓ ਜੀ, ਇਹ ਹੈਗਾ ਸਾਡਾ ਟਾਊਨ ਸੈਂਟਰ। ਤੁਹਾਨੂੰ ਦਿਖਾਉਣੀ ਆ ਥੋੜ੍ਹਾ ਜਿਹਾ ਵਿੱਚ ਦੀ ਤੁਰੀ ਜਾਂਦੀ ਆ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਣੀ ਆ ਟਾਊਨ ਸੈਂਟਰ ਸਾਡਾ। ਇਹ ਆਪਾਂ ਉੱਪਰਲੇ ਫਲੋਰ 'ਤੇ ਤੁਰੇ ਫਿਰਦੇ ਹੈਗੇ ਆ, ਮਿਡਲ ਫਲੋਰ 'ਤੇ ਹੈਗੇ ਆ। ਤੇ ਆਹ ਦੇਖ ਲਓ ਜੀ, ਸਾਈਡਾਂ 'ਤੇ ਤੁਹਾਨੂੰ ਛੋਟੀਆਂ ਛੋਟੀਆਂ ਝਲਕੀਆਂ ਜਿਹੀਆਂ ਦਿਖਾਉਂਗੀ ਇਹਨਾਂ ਦੀਆਂ, ਟਾਊਨ ਦੀਆਂ। ਤੇ ਆਪਾਂ ਵਿੱਚ ਵੜ ਗਏ ਟਾਊਨ ਦੇ ਜੀ, ਤੇ ਹੁਣ ਆਪਾਂ ਜਾਣਾ ਹੈਗਾ ਉੱਪਰਲੀ ਫਲੋਰ 'ਤੇ, ਜਿੱਥੋਂ ਦੀ ਆਪਾਂ ਜਾਣਾ ਹੈਗਾ, ਜਿੱਥੇ ਆਪਾਂ ਜਾਣਾ ਹੈਗਾ। ਆਪਾਂ ਪਹੁੰਚ ਗਏ ਉੱਥੇ ਤੇ ਹੌਲੀ ਹੌਲੀ ਪੌੜੀਆਂ ਚੜ੍ਹਦੇ ਜਾਂਦੇ ਹਾਂ, ਤੇ ਭੁੱਖ ਵੀ ਕਹਿੰਦੀ ਪੂਰੀ ਲੱਗੀ ਆ। ਤੇ ਚਲੋ ਜੀ, ਆਪਾਂ ਪਹੁੰਚ ਗਏ ਉੱਥੇ ਉੱਪਰ ਜਾ ਕੇ। ਆ ਦੇਖ ਲਓ ਜੀ, ਇਹ ਹੈਗਾ ਜੀ ਰੈਸਟੋਰੈਂਟ ਜਿੱਥੇ ਆਪਾਂ ਪਹੁੰਚੇ ਹਾਂ। ਰੈਸਟੋਰੈਂਟ ਦੇ ਵਿੱਚ ਆਪਾਂ ਕੀ ਸਪੈਸ਼ਲ ਇੱਥੇ ਖਾਣਾ ਖਾਣ ਆਏ ਹਾਂ, ਤੇ ਮੈਂ ਕਦੇ ਖਾਣਾ ਇਹ ਨਹੀਂ ਸੀ ਖਾਧਾ ਕਿ ਅੱਜ ਅਸੀਂ ਖਾਣਾ ਖਾਣ ਆਏ ਹਾਂ। ਤੇ ਅੱਜ ਹੁਣ ਅਸੀਂ ਵੇਟ ਕਰਦੇ ਹਾਂ ਕਿ ਡਰਿੰਕਾਂ ਆਉਣਗੀਆਂ ਤੇ ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਖਾਣਾ ਔਡਰ। ਖਾਣੇ ਦੇ ਵਿੱਚ ਮੈਂ ਕੀ ਕਰ ਰਹੀ ਹਾਂ, ਇਹ ਵੀ ਤੁਹਾਨੂੰ ਦਿਖਾਉਂਗੀ, ਵੀਡੀਓ ਬਣੇ ਰਹੋ। ਪਹਿਲਾਂ ਆਪਾਂ ਕਿਹਾ ਚਲੋ ਜਿੰਨ ਚਿਰ ਖਾਣਾ ਬਣਦਾ ਓਨਾ ਚਿਰ ਆਪਾਂ ਕਰਦੇ ਹਾਂ ਫੋਟੋ ਸ਼ੂਟ। ਇਹ ਦੇਖ ਲਓ ਜੀ, ਸਾਡੀਆਂ ਆ ਗਈਆਂ ਡਰਿੰਕਾਂ ਤੇ ਆਪੋ ਆਪਣੀਆਂ ਡਰਿੰਕਾਂ ਸਭ ਨੇ ਮੰਗਾ ਲਈਆਂ ਡਿਫਰੈਂਟ ਡਿਫਰੈਂਟ ਟੇਸਟ ਦੇ ਹਿਸਾਬ ਨਾਲ, ਕੌਣ ਕੀ ਪੀਂਦਾ ਤੇ ਕੌਣ ਨੇ ਕੀ ਪੀਣਾ। ਆਹ ਦੇਖ ਲਓ, ਤੁਸੀਂ ਪਛਾਣ ਲਓ ਕਿਹੜੀਆਂ ਕਿਹੜੀਆਂ ਡਰਿੰਕਾਂ ਮੰਗਾਈਆਂ ਅਸੀਂ। ਤੇ ਹੁਣ ਆਪਾਂ ਇਹਨਾਂ ਨੂੰ ਮਜ਼ੇ ਨਾਲ ਹੌਲੀ ਹੌਲੀ ਕਰਕੇ ਪੀਵਾਂਗੇ। ਤੇ ਆ ਲਓ ਜੀ, ਸਾਡਾ ਖਾਣਾ ਆ ਗਿਆ। ਇਹ ਹੈਗਾ ਜੀ ਮਿੰਟ ਡੋਸਾ, ਤੇ ਮੈਂ ਕਦੀ ਨਹੀਂ ਸੀ ਖਾਧਾ, ਤੇ ਅੱਜ ਅਸੀਂ ਸਪੈਸ਼ਲ ਮਿੰਟ ਡੋਸਾ ਖਾਣ ਆਏ ਹਾਂ। ਤੇ ਖਾ ਕੇ ਦੱਸਦੀ ਹਾਂ ਤੁਹਾਨੂੰ ਕਿਹੋ ਜਿਹਾ ਲੱਗਿਆ ਤੇ ਕਿੰਨਾ ਕੁ ਸਵਾਦ ਲੱਗਦਾ ਆ। ਤੇ ਭੁੱਖ ਵੀ ਬਹੁਤ ਲੱਗੀ ਅੱਜ, ਸਵੇਰ ਦਾ ਅਸੀਂ ਖਾਧਾ ਨਹੀਂ ਸੀ ਚੱਜ ਨਾਲ ਕੁਛ। ਅਸੀਂ ਇੰਨੇ ਐਕਸਾਈਟਡ ਸੀਗੇ ਕਿ ਅਸੀਂ ਖਾਣ ਜਾਣਾ ਡੋਸਾ। ਡੋਸਾ ਖਾ ਕੇ ਤਾਂ ਬੜਾ ਮਜ਼ਾ ਲੱਗਾ, ਬੜਾ ਪਸੰਦ ਆਇਆ। ਹਲਕਾ ਸੀਗਾ, ਕੋਈ ਹੈਵੀ ਨਹੀਂ ਲੱਗਾ, ਹੈ ਨਾ। ਤੇ ਜੋ ਵੀ ਮਿੰਟ ਚਟਨੀ ਵਗੈਰਾ ਸੀਗੀਆਂ, ਬਹੁਤ ਨਾਈਸ ਸੀਗੀਆਂ, ਬਹੁਤ ਅੱਛਾ ਲੱਗਿਆ ਖਾ ਕੇ। ਤੇ ਹੁਣ ਆਪਾਂ ਤੁਰ ਪਏ ਵਾਪਸ। ਹੁਣ ਤੁਹਾਨੂੰ ਦਿਖਾਉਂਦੀ ਹਾਂ ਮੈਂ ਦੂਜੀ ਸਾਈਡ ਟਾਊਨ ਦੀ, ਜਿੱਧਰਲੇ ਪਾਸੇ ਹੈ। ਆਪਾਂ ਉੱਪਰ ਮਿਡਲ ਫਲੋਰ 'ਚ ਫਿਰਦੇ ਹਾਂ ਆਪਾਂ। ਹੌਲੀ ਹੌਲੀ ਹੁਣ ਆਪਾਂ ਜਾਵਾਂਗੇ ਵਾਪਸ, ਕਿਉਂਕਿ ਢਿੱਡ ਵੀ ਭਰੇ ਹੋਏ ਆ। ਤੇ ਵਿੱਚ ਹੀ ਸਾਡੀ ਆ ਜਾਂਦੀ ਹੈ ਫੋਟੋ ਸ਼ੂਟਿੰਗ ਕਰਨ ਦਾ, ਵਿੱਚ ਹੀ ਅਸੀਂ ਖੜ੍ਹ ਜਾਂਦੇ ਕਿਤੇ ਨਾ ਕਿਤੇ ਜਿੱਥੇ ਸਾਡਾ ਜੀਅ ਕਰਦਾ ਆ।
ਆਹ ਦੇਖ ਲਓ ਜੀ, ਸਾਡੇ ਕਿੰਨਾ ਸੋਹਣਾ ਮੌਸਮ, ਬੱਦਲ ਹੀ ਬੱਦਲ ਆ ਸਾਰੇ ਪਾਸੇ, ਪਰ ਠੰਡ ਹੈਗੀ ਆ, ਇੰਨੀ ਜ਼ਿਆਦਾ ਠੰਡ ਨਹੀਂ ਹੈਗੀ ਤੇ ਧੁੱਪ ਵੀ ਬਹੁਤ ਜ਼ਿਆਦਾ ਹੈਗੀ ਆ, ਪਰ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਕਰਕੇ ਥੋੜ੍ਹੀ ਠੰਡ ਲੱਗਦੀ ਆ। ਤੇ ਬੱਦਲ ਦੇਖੋ ਬੜੇ ਸੋਹਣੇ ਲੱਗਦੇ ਆ ਜਦੋਂ ਤੁਸੀਂ ਦੇਖਦੇ ਹੋ। ਤੇ ਇਹ ਹੈਗਾ ਜੀ ਸਾਡਾ ਟਾਊਨ ਸੈਂਟਰ ਦੇ ਵਿੱਚ ਦੀ ਆਪਾਂ ਹੁਣ ਚੱਲ ਪਏ ਉੱਪਰ ਨੂੰ ਜਾਣੇ। ਲਿਫਟਾਂ ਦੇ ਵਿੱਚ ਦੀ ਜਾ ਕੇ ਤੁਰਨਾ ਥੱਕ ਗਏ ਕਿਉਂਕਿ ਜ਼ਿਆਦਾ ਖਾਣਾ ਖਾ ਲਿਆ ਤੇ ਘਰ ਦੀ ਵਾਪਸੀ ਕਰਨੀ ਆ। ਤੇ ਹੁਣ ਆਪਾਂ ਚੱਲਾਂਗੇ ਘਰ ਨੂੰ। ਅੱਜ ਦਾ ਬਲੌਗ ਇੱਥੇ ਤੱਕ ਸੀ।